ਰਾਏ ਕੁਮਾਰ ਸ਼ਰਮਾ ਠੀਕ ਹੈ ਮੈਂ ਦੁੱਖ ਭਰ ਆਏ ਸੰਦੇਸ਼ ਜਨਾ ਦਾ ਨਾਂ ਆ ਕਿ ਲੋਕ ਜਿਹੜੇ ਨੇ ਆ ਇਹ ਨਹੀਂ ਸੁਧਰ ਰਹੇ ਕਿਉਂ ਨਹੀਂ ਸੁਧਰ ਰਹੇ ਕਿਉਂਕਿ ਸਰਕਾਰਾਂ ਨਾਲ ਮਿਲਿਆ ਹੈ ਸਰਕਾਰਾਂ ਦੇ ਮਿਲੀ ਵਕਤਨਾ ਮਿਲਦਾ ਹੈ ਔਰ ਗੱਟੂ ਜਿਹੜਾ ਵਾ ਉਹ ਆ ਪਬਲਿਕ ਨਹੀਂ ਵੇਚਦੀ ਇਹ ਇਹਨਾਂ ਨੂੰ ਪਤਾ ਸਭ ਕੋਈ ਕਿੱਥੋਂ ਕੀ ਹੋ ਰਿਹਾ ਵਾ ਮੈਂ ਕੱਲੇ ਕਰਨਾ ਬੰਦੇ ਨਾਲ ਗੱਲ ਕੀਤੀ ਉਹ ਕਹਿੰਦਾ ਭਾਜੀ ਦੋ ਪੇਟੀਆਂ ਵੇਚਦੇ 2 ਲੱਖ ਰੁਪਏ ਪੱਟ ਜਾਂਦਾ ਇਹਦਾ ਮਤਲਬ ਕੀ ਹੈ ਕਿਉਂ ਕਿ ਸਰਕਾਰਾਂ ਨਾਲ ਮਿਲਦੀਆਂ ਸਰਕਾਰਾਂ ਦੀ ਮਿਲਿਬਕਤ ਨਾ ਹੋ ਰਿਹਾ ਹੈ ਸਰਕਾਰਾਂ ਨੂੰ ਚਾਹੀਦਾ ਹੈ ਜਿਹੜੇ ਟੂ ਦੇ ਵੇਚਣ ਦੇ ਜਿਹੜੇ ਵਧੀਆ ਕਲਾਕਾਰ ਜਿਹਨੂੰ ਕਲਾਗਾਰੀ ਕਹਿ ਸਕਦੇ ਆ ਕਿਉਂਕਿ ਜਾਨ ਦੀ ਰੱਖਿਆ ਨਹੀਂ ਕਰ ਸਕਦੇ ਜਾਨਾਂ ਬੁਆਨੇ ਨੇ ਉਹਨਾਂ ਕਲਾਗਾਰੀ ਆ ਨਾ ਉਹਨਾਂ ਦੇ ਨਾਲ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਨੂੰ ਅੰਦਰ ਦਿੱਤਾ ਜਾਵੇ ਨਾ ਕਿ ਇੱਕ ਗੱਟੂ ਇੱਕ ਫੜ ਲਿਆ ਦੋ ਫੜ ਲੇ ਚਾਰ ਫੜ ਲੇ ਉਹਨਾਂ ਦੇ ਪਰਚਾ ਦੇ ਦਿਓ ਕਮ ਸਿਕੋਪ ਉਹਨਾਂ ਨੂੰ ਕੋਈ ਫੜ ਦੇ ਸਰਕਾਰਾਂ ਨੂੰ ਚਾਹੀਦਾ ਕਿ ਉਹਨਾਂ ਜਿਹੜੇ ਵੱਡੇ ਮਗਰਮੱਛ ਬੈਠੇ ਨੇ ਜਿਹੜੇ ਹਰ ਸਾਲ ਗੱਟੂ ਦਾ ਵੇਚਦੇ ਨੇ ਗੱਟੂ ਕਰਦੇ ਨੇ ਔਰ ਉਹਨਾਂ ਨੂੰ ਹੱਦ ਕੇ ਅੰਦਰ ਦਿੱਤਾ ਜਾ ਉਹਨਾਂ ਤੇ ਕਠੋਰ ਕਾਰਵਾਈ ਕੀਤੀ ਜਾ ਕਿ ਜਿਹੜਾ ਰੋਸ ਪ੍ਰਤੀ ਯਾਰ ਮੇਰਾ ਨਾਮ ਲੱਕੀ ਹੋਇਆ ਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਨ ਆ ਇੱਕ ਜਾਗਰੂਕਤਾ ਲਈ ਜਿਹੜਾ ਡਾਕਟਰ ਰੋਹਨ ਜੀ ਵੱਲੋਂ ਜਿਹੜੇ ਰਾਸ਼ਟਰੀ ਗੌਰਖਸਾਮ ਆਹ ਸੰਗ ਦੇ ਚੇਅਰਮੈਨ ਆ ਉਹਨਾਂ ਵੱਲੋਂ ਹਰ ਸਾਲ ਇੱਕ ਜਾਗਰੂਕ ਮਾਰਚ ਕੱਢਿਆ ਜਾਂਦਾ ਵਾ ਚਾਈਨਾ ਦੇ ਡੋਰ ਆ ਜਿਹੜੀ ਉਹ ਦੇਖੋ ਕਿੰਨੇ ਮਾੜੇ ਪ੍ਰਭਾਵ ਵਾਲੇ ਸਮਾਜ ਦੇ ਵਿੱਚੋਂ ਮਿਲ ਰਹੇ ਆ ਹਰ ਸਾਲ ਜਿਹੜੇ ਆ ਕਈ ਲੋਕ ਜਿਹੜੇ ਆ ਰੀ ਚਪੇੜ ਦੇ ਵਿੱਚ ਆਂਦੇ ਕਈਆਂ ਦੀ ਮੌਤ ਵੀ ਹੋ ਜਾਂਦੀ ਆ ਪਰ ਲੋਕ ਫਿਰ ਵੀ ਕਿਤੇ ਨਾ ਕਿਤੇ ਅਵੇਅਰ ਨਹੀਂ ਹੋ ਰਹੇ ਔਰ ਪ੍ਰਸ਼ਾਸਨ ਵੱਲੋਂ ਵੀ ਜਿਹੜੀ ਸ਼ਕਤੀ ਕੀਤੀ ਜਾ ਰਹੀ ਆ ਉਹ ਸਿਰਫ ਕਾਲੀਆਂ ਦੇ ਵਿੱਚ ਹੀ ਸ਼ਕਤੀ ਆ ਗਰਾਉਂਡ ਲੈਵਲ ਤੇ ਕੋਈ ਸਕਤੀ ਨਹੀਂ ਗਈ ਛਰੇਆਮ ਡੋਰ ਵਿਕਦੀ ਆ ਔਰ ਕੀ ਪ੍ਰਸ਼ਾਸਨ ਦੇ ਨੱਕ ਥੱਲੇ ਜਿਹੜੀਆਂ ਚੀਜ਼ਾਂ ਵਿਕਦੀਆਂ ਵਾ ਕਿ ਕੀ ਗੱਲ ਪ੍ਰਸ਼ਾਸਨ ਨੂੰ ਨਹੀਂ ਪਤਾ ਖਾਨਾਪੂਰ ਦੀ ਲਈ ਜਿਹੜਾ ਥੋੜਾ ਬੋਤਾ ਜਦੋਂ ਲੋਹੜੀ ਦੇ ਦਿਨ ਆਂਦੇ ਆ ਪ੍ਰਸ਼ਾਸਨ ਮਗਰ ਥੋੜਾ ਬੋਤਾ ਜਿਹੜਾ ਧਰਪਕੜ ਕਰ ਦਿੱਤੀ ਜਾਂਦੀ ਹੈ ਪਰ ਅਸਲ ਦੇ ਵਿੱਚ ਜਿਹੜਾ ਪ੍ਰੋਪਰ ਐਕਸ਼ਨ ਹੋਣਾ ਚਾਹੀਦਾ ਉਹ ਨਹੀਂ ਹੋ ਰਿਹਾ ਸੋ ਇਸ ਕਰਕੇ ਕਾਫੀ ਲੋਕਾਂ ਦੀ ਜਾਨ ਜਾ ਰਹੀ ਹੈ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਵਾ ਪਰ ਲੋਕ ਫਿਰ ਵੀ ਨਹੀਂ ਅਵੇਅਰ ਹੋ ਰਹੇ ਬਹੁਤ ਮਾੜੀ ਗੱਲ ਹੈ ਪ੍ਰਸ਼ਾਸਨ ਨੂੰ ਲਗਾਤਾਰ ਕੰਪਲੀਟਾ ਜਾ ਰਹੀ ਹੈ ਕਈ ਮੋਟਾ ਹੋਏ ਦੇਖੋ ਜੀ ਪ੍ਰਸ਼ਾਸਨ ਦੇ ਨਾਲ ਨਾ ਸਾਡ ਗਾਰਡ ਹੁੰਦੀ ਆ ਆਪਾਂ ਸਾਰੇ ਜਾਣਦੇ ਆ ਸਾਰੇ ਜਿਹੜਾ ਵਾ ਜਿਹੜੇ ਇਹੋ ਜੇ ਕੰਮ ਕਰਦੇ ਆ ਸਾਰਿਆਂ ਵੱਲੋਂ ਜਿਹੜਾ ਵਾ ਲੋਕਲ ਜਿਹੜੇ ਪੁਲਿਸ ਸਟੇਸ਼ਨ ਹੁੰਦੇ ਆ ਸਾਰਿਆਂ ਵੱਲ ਜਿਹੜੇ ਹਫੇ ਵਗੈਰਾ ਲੱਗੇ ਹੁੰਦੇ ਆ ਔਰ ਸਾਰਿਆਂ ਨੂੰ ਪਤਾ ਵਾ ਕਿਸ ਤਰੀਕੇ ਨਾਲ ਕੀ ਕੰਮ ਚੱਲਦੇ ਆ ਔਰ ਇਸ ਕਰਕੇ ਜਿਹੜਾ ਵਾ ਇਹ ਕੰਮ ਜਿਨੀ ਮਰਜ਼ੀ ਕਹਿਣ ਨੂੰ ਭਾਵੇਂ ਸ਼ਕਤੀ ਕਹਿ ਦੇਣ ਪਾ ਕੋਈ ਸ਼ਕਤੀ ਨਹੀਂ ਹੋ ਰਹੀ ਹੈਗੀ ਪਰ ਇਹੋ ਜੀ ਜਾਗਤ ਵਿੱਚ ਲੋਕ ਜਾਗਰੂਤ ਹੋ ਰਹੇ ਆ ਦੇਖੋ ਪ੍ਰਯਾਸ ਜਿਹੜਾ ਵਾ ਪ੍ਰਯਾਸ ਕਰਨਾ ਚਾਹੀਦਾ ਵਾ ਔਰ ਜੇ ਬਿਲਕੁਲ ਵੀ ਨਾ ਕੁਝ ਕਰੀਏ ਤਾਂ ਫਿਰ ਵੀ ਨਹੀਂ ਨਾ ਬੰਦੀ ਗੱਲ ਇਸ ਕਰਕੇ ਜਿਹੜਾ ਸਾਡੇ ਵੱਲੋਂ ਜਿਹੜਾ ਪ੍ਰਯਾਸ ਹੁੰਦਾ ਵਾ ਔਰ ਆਪਾਂ ਨੂੰ ਪੋਜ਼ਿਟਿਵ ਰਿਜ਼ਲਟ ਮਿਲਦਾ ਵਾ ਔਰ ਅਸੀਂ ਪ੍ਰਯਾਸ ਕਰਦੇ ਰਵਾਂਗੇ ਇਸ ਦਾ ਤੇ ਲੋੜੀ ਦਾ ਤਿਹਾਰ ਆ ਰਿਹਾ ਬੱਚਿਆਂ ਨੂੰ ਤੇ ਬੱਚਿਆਂ ਦੇ ਮਾਪਿਆਂ ਨੂੰ ਕੀ ਸੰਦੇਸ਼ ਦੇਖੋ ਸੰਦੇਸ਼ ਮੈਂ ਦੇਣਾ ਚਾਹਾਂਗਾ ਕਿ ਸਕੂਲਾਂ ਦੇ ਵਿੱਚ ਵੀ ਇਹ ਹੁਜੇ ਜਿਹੜੇ ਆ ਜਾਗਰੂਕਤਾ ਮਾਰਸ਼ ਜਿਹੜੇ ਕੀਤੇ ਜਾਂਦੇ ਆ ਪਰ ਉਹੀ ਬੱਚੇ ਫੇਰ ਮੁੜ ਕੇ ਜਾ ਕੇ ਦੁਕਾਨਾਂ ਦੇ ਵਿੱਚੋਂ ਘਟੂ ਲੈਂਦੇ ਦਿਖਦੇ ਆ ਇਹ ਆਮ ਦੀ ਗੱਲ ਹੋ ਗਈ ਹੋਈ ਆ ਚਾਹੀਦਾ ਵਾ ਪੇਰੈਂਟਸ ਨੂੰ ਜ਼ਿਆਦਾ ਵਾ ਪੇਰੈਂਟ ਨੂੰ ਚਾਹੀਦਾ ਵਾ ਕਿ ਬੀ ਬੱਚਿਆਂ ਵੱਲ ਖਿਆਲ ਰੱਖਣਾ ਕਿਉਂਕਿ ਤੁਹਾਡਾ ਬੱਚਾ ਡਾਂਦਾ ਵਾ ਤੇ ਕਿਸੇ ਦਾ ਬੱਚਾ ਮਰਦਾ ਵੀਗਾ ਵਾ ਕਿਸੇ ਦਾ ਪਿਓ ਮਰਦਾ ਕਿਸੇ ਦਾ ਭਰਾ ਮਰਦਾ ਵਾ ਇਸ ਕਰਕੇ ਜਿਹੜਾ ਵਾ ਤੁਹਾਡੇ 2 ਮਿੰਟ ਦਾ ਜਿਹੜਾ ਮਜ਼ਾ ਵਾ ਤੁਹਾਡਾ ਮਨੋਰੰਜਨ ਬਣ ਜਾਂਦਾ ਵਾ ਕਿਸੇ ਦੀ ਕਿਸੇ ਦੀ ਜਾਨ ਚਲ ਜਾਂਦੀ ਹੈ ਦਰ ਨਹੀਂ ਆਏ ਕੀ ਕਹਿਣਾ ਚਾਹੁੰਦੇ ਜਿਹੜਾ ਜਾਗਰੂਕ ਅ ਦੇਖੋ ਜੀ ਅਸੀਂ ਹਰ ਸਾਲ ਜਿਹੜਾ ਵਾ ਲੋਕਾਂ ਨੂੰ ਵੇਅਰ ਕਰਦੇ ਆ ਤੇ ਪ੍ਰਸ਼ਾਸਨ ਨੂੰ ਜਗਾਨੇ ਆ ਕਿ ਕਿਸ ਤਰੀਕੇ ਦੇ ਨਾਲ ਆਮ ਜਨਤਾ ਅੱਜ ਵੀ ਜਿਹੜੀ ਚਾਈਨਾ ਟੋਰ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਸਰਕਾਰ ਦੇ ਅੱਜ ਵੀ ਜਿਹੜੀ ਹਰ ਬੱਚੇ-ਬੱਚੇ ਦੇ ਘਰ 95% ਜਿਹੜੀ ਆ ਚਾਈਨਾ ਟੋਰ ਦੀ ਵਿਕਰੀ ਹੋ ਰਹੀ ਆ ਦੁਕਾਨਾਂ ਤੋਂ ਘਟੀ ਆ ਲੇਕਿਨ ਅੱਜ ਵੀ ਉਹੀ ਦੁਕਾਨਦਾਰ ਕਮਾਫਰਾ ਕੇ ਫੇਰ ਵੀ ਬੱਚੇ ਨੂੰ ਜਿਹੜਾ ਵਾ ਚਾਈਨਾ ਡੋਰ ਦੇ ਰਿਹਾ। ਸੋ ਬਹੁਤ ਵੱਡੀ ਅਨਗੈਲੀ ਐ ਮੈਂ ਕਵਾਂਗਾ ਹਾਲੇ ਵੀ ਸਰਕਾਰ ਦੀ ਤੇ ਇਹ ਸਿਰਫ ਅੰਮ੍ਰਿਤਸਰ ਦਾ ਮੁੱਦਾ ਨਹੀਂ ਹੈਗਾ ਪੂਰੇ ਪੰਜਾਬ ਦਾ ਮੁੱਦਾ ਵਾ ਤੇ 2014-15 ਤੋਂ ਜਦੋਂ ਦਾ ਚਾਈਨਾ ਡੋਰ ਨੇ ਪੈਰ ਪਸਾਰੇ ਨੇ ਪੰਜਾਬ ਦੇ ਵਿੱਚ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਰਕਾਰ ਨੂੰ ਜਗਾਉਣ ਦੀ ਤੇ ਅੱਜ ਇਹ ਜਿਹੜਾ ਸਾਡਾ ਮੈਸੇਜ ਹੈ ਸਭ ਤੋਂ ਵੱਡਾ ਮੈਸੇਜ ਸਾਡਾ ਪੇਰੈਂਟਸ ਵਾਸਤੇ ਹੈ ਕਿ ਅਗਰ ਕੋਈ ਕੰਮ ਜੇ ਸਰਕਾਰ ਨਹੀਂ ਕਰ ਰਹੀ ਤਾਂ ਸਾਡੀ ਖੁਦ ਦੀ ਜ਼ਿੰਮੇਵਾਰੀ ਬਣਦੀ ਹੈ। ਕਿ ਅਸੀਂ ਆਮ ਲੋਕਾਂ ਨੂੰ ਕਿਸ ਤਰ੍ਹਾਂ ਬਚਾਣਾ ਹੈ ਪਸ਼ੂ ਪੰਛੀਆਂ ਨੂੰ ਕਿਸ ਤਰ੍ਹਾਂ ਬਚਾਣਾ ਹੈ ਸਭ ਤੋਂ ਜ਼ਿਆਦਾ ਚਪੇੜ ਦੇ ਵਿੱਚ ਪੰਛੀ ਆ ਰਹੇ ਨੇ ਕਿਉਂਕਿ 3 ਮਹੀਨੇ ਤਾੜੀ ਉਡਾਈ ਹੋਈ ਗੁੱਡੀ ਚਾਈਨਾ ਡੋਰ ਦੇ ਨਾਲ ਕੋਲੇ ਸਾਲ ਰਕਸ਼ ਤੇ ਟੰਗੀ ਰਹਿੰਦੀ ਹੈ ਤੇ ਉਹ ਜਿਹੜੇ ਡੋਰ ਦੇ ਟੋਟੇ ਦੇ ਨਾਲ ਹਜ਼ਾਰਾਂ ਦੇ ਸਾਹਮਣੇ ਜਿਹੜੇ ਪੰਛੀ ਜਿਹੜੇ ਫਸ ਕੇ ਮਰਦੇ ਨੇ ਦੂਸਰੇ ਨੰਬਰ ਤੇ ਅਣਗਿਣਤ ਲੋਕ ਅੱਜ ਵੀ ਜ਼ਖਮੀ ਹੋ ਰਹੇ ਨੇ ਮਾਰ ਰਹੇ ਨੇ ਤੇ ਮੈਂ ਇੱਥੇ ਅਪੀਲ ਕਰਦਾ ਭਗਵੰਤ ਮਾਨ ਸਰਕਾਰ ਨੂੰ ਤੁਸੀਂ ਨੋ ਡਾਊਟ ਵੀ ਕੋਸ਼ਿਸ਼ ਕੀਤੀ ਹੈ لیکن ਹਾਲੇ ਵੀ ਜਿਹੜਾ ਕਿਤੇ ਨਾ ਕਿਤੇ ਬਹੁਤ ਵੱਡੀਆਂ ਨਗਹਿਲੀ ਐਡਮਿਨਿਸਟ੍ਰੇਸ਼ਨ ਵੱਲੋਂ ਚੱਲ ਰਹੀ ਹੈ ਜਿਹਦੇ ਕਰਕੇ ਚੋਰੀ ਚੱਕੇ ਅੱਜ ਵੀ ਜਿਸ ਤਰੀਕੇ ਦੇ ਨਾਲ ਨਸ਼ਾ ਨਹੀਂ ਖਤਮ ਹੋਇਆ ਉਸੇ ਤਰੀਕੇ ਦੇ ਨਾਲ ਚਾਈਨਾ ਡੋਰ ਨਹੀਂ ਖਤਮ ਹੋ ਰਿਹਾ ਜਿਹਾ ਤੁਹਾਨੂੰ ਲੱਗਦਾ ਨਹੀਂ ਹਰ ਇੱਕ ਸਕੂਲਾਂ ਚ ਹੋਣੀ ਚਾਹੀਦੀ ਹੈ ਕਿਉਂਕਿ ਬੱਚਿਆਂ ਤੇ ਮੇਰੇ ਬਿਲਕੁਲ ਸਰ ਮੈਂ ਤੇ ਕਵਾਂਗਾ ਇਹ ਚੀਜ਼ ਕੰਪਲਸਰੀ ਕਰ ਦੇਣੀ ਚਾਹੀਦੀ ਹੈ ਡੀਸੀ ਸਾਹਿਬ ਨੂੰ ਭਗਵੰਤ ਮਾਨ ਜੀ ਨੂੰ ਆਰਡਰ ਦੇ ਦੇਣੇ ਚਾਹੀਦੇ ਨੇ ਕਿ ਸਾਰੇ ਸਕੂਲਾਂ ਦੇ ਵਿੱਚ ਅਸੈਂਬਲੀ ਦੇ ਵਿੱਚ ਜਿਹੜੀ ਦਸਨੀ ਚਾਹੀਦੀ ਹੈ ਕਿ ਜਿਹੜੀ ਆ ਚਾਈਨਾ ਡੋਰ ਆ ਇੱਕ ਕਾਤਲ ਡੋਰ ਆ ਕਾਤਲ ਡੋਰ ਇਹ ਡੋਰ ਨੂੰ ਯੂਜ਼ ਕਰਕੇ ਤੁਹਾਡਾ ਬੱਚਾ ਜਿਹੜਾ ਕਾਤਲ ਬਣ ਜਾਂਦਾ ਵਾ ਕਾਤਲ ਬੰਦਾ ਉਹ بے ਜ਼ਬਾਨਾਂ ਦਾ ਜਿਹੜੇ ਬੋਲ ਨਹੀਂ ਸਕਦੇ ਜਿਹੜੇ ਪੰਛੀ ਨੇ ਉਹਨਾਂ ਦਾ ਕਾਤਲ ਬੰਦਾ ਹੈ ਲੋਕਾਂ ਦਾ ਕਾਤਲ ਬੰਦਾ ਸੋ ਇਹ ਡਿਫਰੈਂਸ ਜਿਹੜਾ ਵਾ ਪੇਰੈਂਟਸ ਨੂੰ ਸਮੇਂ ਦੇ ਪ੍ਰਸ਼ਾਸਨ ਦੀ ਸਮੇਂ ਤੇ ਉਹ ਵੀ ਇਹ ਡੋਰ ਬੰਦ ਨਹੀਂ ਹੋ ਸਕੀ ਇੰਨੇ ਦਿਨ ਤੋਂ ਇਹ ਕਿਦਨ ਬਿਲਕੁਲ ਸਰ ਸਭ ਤੋਂ ਵੱਡੀ ਤੇ ਨਲਕੀ ਜਿਹੜੀ ਹੈ ਪ੍ਰਸ਼ਾਸਨ ਦੀ ਹੈ ਦੂਸਰੇ ਨੰਬਰ ਤੇ ਮੈਂ ਕਹਾਂਗਾ ਇੰਨੇ ਸਾਲ ਹੋ ਗਏ ਨੇ ਕਿ ਪੇਰੈਂਟਸ ਨੂੰ ਨਹੀਂ ਪਤਾ ਵੀ ਅਸੀਂ ਆਪਣੇ ਬੱਚਾ ਬੱਚਾ ਸਾਡਾ ਕੀ ਯੂਜ਼ ਕਰ ਰਿਹਾ ਜਦੋਂ ਸਭ ਤੋਂ ਵੱਡੀ ਉਹ ਨਲਾਕੀ ਮੈਂ ਕਵਾਂਗਾ ਪੇਰੈਂਟਸ ਦੀ ਵੀ ਹੈ ਸਰਕਾਰ ਦੀ ਜਿਹੜੀ ਉਹ ਹੈ ਹੀ ਕਿਉਂਕਿ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਐਡਮਿਨਿਸਟ੍ਰੇਸ਼ਨ ਦੇ ਹੱਥ ਵਿੱਚ ਹੁੰਦੀਆਂ ਜਿਸ ਤਰ੍ਹਾਂ ਬਹੁਤ ਸਾਰੀਆਂ ਫੈਕਟਰੀਆਂ ਚੱਲ ਰਹੀਆਂ ਨੇ ਜਿਹੜੀਆਂ ਇਹਨਾਂ ਨੂੰ ਮੈਨੂਫੈਕਚਰ ਕਰ ਰਹੀਆਂ ਨੇ ਉਹਨਾਂ ਨੂੰ ਰੋਕਣਾ ਉਹਨਾਂ ਨੂੰ ਬੰਦ ਕਰਨਾ ਸਪਲਾਈ ਬੰਦ ਕਰਨੀ ਇਹ ਗਵਰਨਮੈਂਟ ਦਾ ਕੰਮ ਹੈ ਲੇਕਿਨ ਘਰ ਦੇ ਵਿੱਚ ਡੋਰ ਨਾ ਨਾ ਉਹ ਪੇਰੈਂਟਸ ਦਾ ਕੰਮ ਹੈ ਬੱਚੇ ਕਿਹਦੀ ਪਿਛੇ ਜੇ ਪ੍ਰਸ਼ਾਸਨ ਨੇ ਇਹ ਵੀ ਕਿਹਾ ਸੀਗਾ ਵੀ ਜੇ ਕੋਈ ਬੱਚਾ ਡਾਕਾ ਪੜਾ ਕੇ ਉਹਦੇ ਮਾਪੋ-ਪੋਤੇ ਕਾਰਵਾਈ ਹੋਏਗੀ ਪਰ ਤਾਂ ਲੱਗਦਾ ਨਹੀਂ ਉਹ ਕਾਰਜਾਂ ਤੱਕ ਸੀਮਤ ਦੀ ਕੋਈ ਕਾਰਵਾਈ ਨਹੀਂ ਹੋਈ ਬਿਲਕੁਲ ਸਰ ਪਿਛਲੇ ਸਾਲ ਬਹੁਤ ਵਾਸ ਲੈਵਲ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਡਰੋਨ ਉਡਾਏ ਗਏ ਸੀਗੇ ਕਈ ਕੁਝ ਕੀਤਾ ਗਿਆ ਤੁਸੀਂ ਇਸ ਸਾਲ ਵੈਗਲਿਓ ਇੱਕ ਵੀ ਡਰੋਨ ਕਿਤੇ ਨਜ਼ਰ ਆਇਆ ਤੁਹਾਨੂੰ ਅੱਲਾ ਤੇਰੀ ਅਵੇਰਨੈਸ ਹੁਣ ਤੋਂ ਸ਼ੁਰੂ ਕਰਾਂਗੇ ਤਾਂ ਫੇਰ ਹੋਏ ਦੇਖੋ ਮੈਂ ਤਾਂ ਸੋਚਦਾ ਵੀ ਸਰਕਾਰ ਜਿੰਨੀ ਦੇਰ ਤੱਕ ਕੋਈ ਮਰਦਾ ਨਹੀਂ ਨਾ ਪਿਛਲੇ ਸਾਲ ਪੂਲ ਤੇ ਇੱਕ ਨੌਜਵਾਨ ਮੁੰਡਾ ਮਰ ਗਿਆ ਇਹ ਤੇ ਲੋਕ ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਵਾ ਪ੍ਰਸ਼ਾਸਨ ਨੂੰ ਵੀ ਆਪਣਾ ਡਰੋਨ ਚ ਇਤੇ ਆ ਗਏ ਸੀ ਉਸ ਨੂੰ ਵੀ ਡਰੋਨ ਚ ਇਤੇ ਆ ਗਏ ਕਈ ਜਗ੍ਹਾ ਤੇ ਜਿਹੜੇ ਡਰੋਨ ਦੇ ਨਾਲ ਕੀਤਾ ਲੇਕਿਨ ਇਸ ਹਾਲ ਜਿਹੜੇ ਵਾ ਕਿਤੇ ਨਾ ਕਿਤੇ ਬਹੁਤ ਵੱਡੀਆਂ ਗੱਲੀਆਂ ਹੈ ਵੀ ਵਿਦਆਊਟ ਕੋਈ ਵੱਡੀ ਖਾਨੀ ਹੋਏ ਬਿਨਾ ਜਿਹੜਾ ਵਾ ਪ੍ਰਸ਼ਾਸਨ ਨੇ ਇਸ ਵੱਲ ਧਿਆਨ ਦੇ ਲਿਆ ਵੱਡੀ ਸੰਸਥਾ ਵੱਲੋਂ ਮਿਲਿਆ ਜਾਏਗਾ ਨੀਸੇ ਸਾਹਿਬ ਇਹ ਮਾਨਪਰ ਕਰਕੇ ਇਸੇ ਅਮਲ ਤੇ ਆਇਆ ਜਾਏਗਾ ਬਿਲਕੁਲ ਸਰ ਵੈਸੇ ਜੋ ਮੈਂ ਜੋ ਸਾਡੀ ਸੋਚ ਹੈ देखो हर चीज हर साल ਜਿਹੜੇ ਮੰਗ ਪੱਤਰ ਉਦਾਂ ਹੀ ਪਏ ਰਹਿੰਦੇ ਨੇ ਤੇ ਜੇ ਇੱਕ ਦੋ ਦਿਨ ਜਿਹੜੇ ਡਰੋਨ ਚਲਾ ਕੇ ਤੁਸੀਂ ਲੋਕਾਂ ਨੂੰ ਬੇਵਕੂਫੀ ਬਣਾਣਾ ਤੇ ਮੈਂ ਸੋਚਦਾ ਇਹ ਤੇ ਆਪ ਚਾਹੀਦਾ ਵਾ ਪ੍ਰਸ਼ਾਸਨ ਨੂੰ ਵੀ ਅਸੀਂ ਆਪਣੇ ਲੋਕਾਂ ਦੀ ਸੇਫਟੀ ਕਿੱਦਾਂ ਕਰਨੀ ਹੈ ਇਹ ਤੇ ਐਮਐਲਏ ਨੂੰ ਚਾਹੀਦਾ ਵਾ ਆਪਣੇ ਹਲਕੇ ਦੀ ਸੇਫਟੀ ਕਿੱਦਾਂ ਕਰਨੀ ਹੈ ਐਮਪੀ ਨੂੰ ਚਾਹੀਦਾ ਮੈਂ ਆਪਣੇ ਲੋਕਾਂ ਦੀ ਸੇਫਟੀ ਕਿੱਦਾਂ ਕਰਨੀ ਹੈ ਅਸੀਂ ਕੋਈ ਪੋਲੀਟੀਸ਼ਨ ਨਹੀਂ ਹੈਗੇ ਲੋਕ ਇਹ ਵੀ ਅਸੀਂ ਬੇਜੁਬਾਨਾ ਦਾ ਸੋਚਦੇ ਆਂ ਲੋਕਾਂ ਦਾ ਸੋਚਦੇ ਆਂ ਤਾਂ ਹੀ ਅੱਜ ਅਸੀਂ ਸਮਾਗਮ ਕੱਢ ਕੇ ਹਰ ਸਾਲ ਆਉਂਦੇ ਆਂ ਇਹ ਨਹੀਂ ਪੀਕ ਸਾਹਿਬ ਸਾਨੂੰ 10 ਸਾਲ ਹੋ ਗਏ ਆ ਮੈਂ ਕਹਾਂਗਾ ਪ੍ਰਸ਼ਾਸਨ ਨੂੰ ਦੇਖ ਕੇ ਮਿਲ ਰਹੀ ਕਿਉਂਕਿ 10 ਸਾਲ ਤੋਂ ਤੁਸੀਂ ਲਗਾਤਾਰ ਲੱਗ ਕੇ ਕਰ ਰਹੇ ਹੋ ਕਿੰਨੀ ਕੁ ਪੇਰੈਂਟਸ ਵੇਰ ਨੇ ਦੇਖੋ ਬਹੁਤ ਜਿਆਦਾ ਫਰਕ ਪਿਆ ਵਾ ਲੇਕਿਨ ਅੱਜ ਵੀ ਮੈਂ ਕਹਾਂਗਾ 70% 75% ਦੇ ਆਵਾਜ਼ ਜਿਹੜਾ ਪਹਿਲਾਂ ਬਿਲਕੁਲ 100% ਹੋ ਗਿਆ ਸੀ ਇੱਕ ਟਾਈਮ ਸੀ 100% ਜਿਹੜੀ ਚਾਈਨਾ ਡੋਰ ਸੀਗੀ ਅੱਜ ਵੀ 75% ਤੁਸੀਂ ਦੇਖ ਲਓ ਵੀ ਜਿਹੜੀ ਚਾਈਨਾ ਡੋਰ ਦੇ ਨਾਲ ਲੁੱਟ ਰਹੀ ਹੈ ਤੇ ਕਿਤੇ ਨਾ ਕਿਤੇ ਬਹੁਤ ਵੱਡੀ ਨਲਾਇਕੀ ਹੈ ਗਵਰਨਰ ਡੋਰੀ ਦਾ ਵਿਹਾਰ ਆ ਰਿਹਾ ਫਿਰ ਵੀ ਕੋਈ ਅਪੀਲ ਕਰਨਾ ਚਾਹੁੰਦੇ ਹੋ ਲਾਸਟ ਪੇਰੈਂਟਸ ਨੂੰ ਸਰ ਇਹ ਹੀ ਅਪੀਲ ਹੈ ਕਿ ਬੱਚਾ ਜਦੋਂ ਕੋਈ ਘਰ ਖਤਰਨਾਕ ਚੀਜ਼ ਲੈ ਕੇ ਆਂਦਾ ਤੇ ਪੇਂਡਸ ਦੀ ਜ਼ਿੰਮੇਵਾਰੀ ਬੰਦੀ ਆ ਉਹਨੂੰ ਰੋਕਣਾ ਤੇ ਮੈਂ ਕਵਾਂਗਾ ਇਹ ਆધુਨਿਕ ਹਥਿਆਰ ਹੈ ਤੇ ਤੁਸੀਂ ਇਹਨੂੰ ਮਨਾ ਕਰੋ ਆਪਣੇ ਬੱਚਿਆਂ ਨੂੰ ਕੋਈ ਲੈ ਕੇ ਆਂਦਾ ਤੇ ਤੁਹਾਡੀ ਜ਼ਿੰਮੇਵਾਰੀ ਬਣਦੀ ਆ